ਧੰਨ ਗੁਰੂ ਨਾਨਕ। ਤੁਹਾਡਾ ਲਵਾਂ ਕਿੰਨਾ ਚਿਰ?
ਨਹੀਂ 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 ਨਹੀਂ, ਆਪਣੀ ਲਓ ਤੁਸੀਂ।
ਹਾਂ, ਅੱਛਾ, ਨਹੀਂ ਮੈਂ ਤੁਹਾਨੂੰ ਨਾ ਹੋਵੇ ਪ੍ਰੋਬਲਮ, ਮੈਂ ਲੈ ਲੈਂਦਾ ਵਾਂ।
ਨਹੀਂ, ਫੇਰ ਕੋਈ ਗੱਲ ਨਹੀਂ, ਮੈਨੂੰ ਨਾ ਭੇਜਿਓ ਬਸ।
ਇਹ ਤੁਹਾਡੇ ਕੋਲ ਹੀ ਆ, ਤੁਸੀਂ ਮੈਨੂੰ ਭੇਜ ਨਹੀਂ ਸਕੋ, ਤੁਹਾਡੇ ਮੋਬਾਈਲ 'ਚ ਹੈਗਾ।
ਹਾਂਜੀ ਹਾਂਜੀ, ਓਕੇ ਓਕੇ ਓਕੇ। ਨਹੀਂ, ਮੈਂ ਫਿਰ ਕੱਢ ਦਿੰਦੀ।
ਹਾਂ, ਤੁਸੀਂ ਆਪ ਡਿਲੀਟ ਕਰ ਲਓ ਭਾਵੇਂ।
ਹਾਂਜੀ। ਆਵਾਜ਼ ਆ ਗਈ ਹੋਣੀ ਆਪਣੀ ਵਿੱਚ।
ਹੂੰ, ਕੋਈ ਗੱਲ ਨਹੀਂ, ਇਹਦੇ ਤੇ ਮੈਂ ਸ਼ਬਦ ਭਰ ਦੇਣਾ।
ਓਕੇ ਓਕੇ, ਬਹੁਤ ਜਾਣਕਾਰੀ ਰੱਖਦੇ ਤੁਸੀਂ ਫੋਨ ਬਾਰੇ।
ਸਾਡੀ ਇਹ ਹਾਂ, ਇਹ ਫਿਰ ਇਦਾਂ ਕਰੋਗੇ, ਇਹ ਛੋਟਾ ਹੋ ਜੂ ਆਪਣਾ, ਇਹ ਅਗਲਾ ਹਿੱਸਾ ਵੱਡਾ ਹੋ ਜੂ।
ਅੱਗੇ ਲਾਓ, ਮੈਂ ਇਹਦਾ ਫੜਾ। ਓਕੇ ਓਕੇ ਓਕੇ।
ਉੱਥੇ ਜਾ ਕੇ ਆ ਸਕਦੇ ਨਾ?
ਹਾਂਜੀ, ਚਲੋ ਅੱਗੇ ਮੋੜ ਲੈ।
ऐसे ही देख लें। हाँ जी, हाँ, वैसे देखने आए हैं, वैसे देखने आए हैं।
गाड़ी में आराम है।
अ, यहीं से देख रहे हैं बस।
नहीं तो गाड़ी तो आप ये की तरफ बाकी ये गाड़ी यहाँ से है ना, जाने का चार बजे के बाद।
अच्छा, पीछे करें। ठीक है जी। अच्छा अच्छा अच्छा, इधर से छोड़ देते हैं आगे जाने के लिए।
हाँ, यहाँ से छोड़ते हैं, लेकिन आपका अलाउ होगा तो भी नहीं तो आप ऊपर गाड़ी का निकलते हैं तो वहाँ से आपको
अच्छा जी, ओके, thank you.
अरे आराम से आप घूम लो, दोनों घंटे से आओ वही है।
हाँ जी, हाँ जी, ओके। नहीं, घूम के चले जाना है वापस, अभी निकल जाना है वापस। वैसे खड़, दो मिनट तो खड़ सकते हैं ना?
हाँ, लेकिन ना ना यहाँ होल्ड नहीं करते।
नहीं, अच्छा, ओके ओके, घूम जाओ।
आप इधर से चलो जाओ, यहाँ से मतलब छत के ऊपर से पूरा देख सकते हो। यहाँ से आपको कुछ दिखेगा।
अच्छा अच्छा, ठीक है जी, ठीक।
इधर चलो जाओ, छत के ऊपर चला जाओ, वहाँ से पूरा एरिया।
ਇਹ ਇਹਨੂੰ ਕਰੋ। Thank you sir. ਇਹਨੂੰ ਰਿਕਾਰਡ ਕਰੋ ਉਹਨੂੰ। ਨਹੀਂ ਨਹੀਂ, ਇਦਾਂ ਨਹੀਂ, ਇਦਾਂ ਕਰੋ ਤੁਸੀਂ।
ਅੱਛਾ, ਓਕੇ।
ਮੋਲਡਿੰਗ ਹੈ।
ਡਬਲ ਵੀਡੀਓ ਵਾਲਾ ਬੜਿਆ ਬੜੀ ਵਾਰ ਮੈਂ ਕਈਆਂ ਨੂੰ ਪੁੱਛਿਆ ਵੀ ਕਿਵੇਂ ਬਣਦੀ ਏ, ਮੈਨੂੰ ਦੱਸਿਆ ਹੀ ਨਹੀਂ ਕਿਸੇ ਨੇ।
ਅਗਲੇ ਜਾਣ ਬੁੱਝ ਕੇ ਦੱਸਦੇ ਹੀ ਨਹੀਂ, ਨਹੀਂ ਜਾਣ ਬੁੱਝ ਕੇ ਨਹੀਂ ਦੱਸਦੇ ਨਾ,
ਆਹ ਮੇਰੇ ਹੀ ਫੋਨ 'ਚ ਹੈਗਾ ਸੀ ਆਪਸ਼ਨ ਤੇ ਮੈਨੂੰ ਹੀ ਪਤਾ ਨਹੀਂ।
ਕਈਆਂ 'ਚ ਨਹੀਂ ਹੁੰਦਾ।
ਅੱਛਾ, ਸਾਰਿਆਂ 'ਚ ਨਹੀਂ ਹੁੰਦਾ।
ਹਮ, ਨਹੀਂ ਹੁੰਦਾ। ਮੇਰਾ ਤੇ ਇਸ ਤੋਂ ਵਧੀਆ ਹੈਗਾ, ਦੋਵੇਂ ਟਾਈਪ ਹੈਗੇ ਨੇ।
ਓਕੇ। ਅੱਛਾ।
ਮੈਂ ਦੇਖਦਾ ਤੁਹਾਨੂੰ ਕਰਕੇ ਦਿਖਾਉਂਦਾ। ਨਹੀਂ, ਹਾਂ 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 ਹਾਂ, ਆਪਾਂ ਚੱਲੀਏ ਨਾ।
ਅੱਛਾ, ਜਿਹੜੀ ਅੱਧੀ ਉੱਪਰ ਫੋਟੋ ਤੁਹਾਡੀ ਆਉਣੀ ਆ, ਹਨਾ? ਓਕੇ ਓਕੇ, ਹਾਂਜੀ ਹਾਂਜੀ।
ਹਾਂ, ਓਕੇ, ਦੇਖ ਲਿਆ ਜੀ ਆਪਾਂ, ਹੋਰ ਕੀ ਕਰਨਾ।
ਐਂ ਦੀ ਜਾ ਕੇ ਜਾਈਦਾ ਉਦਾਂ ਪਾਸ ਬਣਿਆ ਹੋਵੇ ਤੇ।
ਅੱਛਾ, ਜਾਵਾਂ ਉੱਧਰ, ਚੱਲਣਾ ਨਹੀਂ?
ਹਾਂ। ਨਹੀਂ, ਉਹਨਾਂ ਹੁਣ ਨਹੀਂ ਜਾਣ ਦੇਣਾ।
ਚਲੀ ਚੱਲੀਏ ਫਿਰ ਆਪਾਂ।
ਹੁਣ ਨਹੀਂ ਜਾਣ ਦੇਣਾ ਜੇ ਨਾ ਇਹਨਾਂ ਤਿੰਨ ਵਜੇ।
ਇੱਧਰੋਂ ਜਾਣਾ ਵਾ?
ਹਾਂਜੀ ਹਾਂਜੀ, ਇਧਰੋਂ ਤਾਂ ਨਹੀਂ ਨਹੀਂ ਬੰਦ ਜੀ।
ਨਹੀਂ, ਬੰਦ ਹੈ।
ਇਹ ਰੋਂਗ ਸਾਈਡ ਆ ਸ਼ਾਇਦ ਨਾ, ਤਾਂ ਹੀ ਲਾਏ ਨਾ ਬੈਰੀਅਰ।
ਠੀਕ ਹੈ, ਠੀਕ।